ਮੇਰਾ ਨਾਮ ਡਾਕਟਰ ਕਵਲਜੀਤ ਸਿੰਘ ਕੌੜਾ ਹੈ ਜੀ। ਮੈਂ ਏਮਸ ਬਠਿੰਡਾ ਵਿਖੇ ਕਿਡਨੀ ਟ੍ਰਾਂਸਪਲਾਂਟ ਤੇ ਯੂਰੋਲੋਜੀ ਵਿਭਾਗ ਦਾ ਹੈੱਡ ਆਫ ਡਿਪਾਰਟਮੈਂਟ ਹਾਂ।
ਜੀ, ਅਹ ਡਾਕਟਰ ਸਾਹਿਬ, ਕਿਡਨੀ ਟ੍ਰਾਂਸਪਲਾਂਟ ਦਾ ਕਦੋਂ ਸ਼ੁਰੂ ਹੋਇਆ ਸੀ?
ਕਿਡਨੀ ਟ੍ਰਾਂਸਪਲਾਂਟ ਦੀ ਸ਼ੁਰੂਆਤ ਜੇ ਮੈਂ ਕਹਾਂ ਤੇ ਅਸੀਂ ਜਿਹੜੀ ਤਿਆਰੀ ਸੀਗੀ, ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੇ ਸ਼ੁਰੂ ਤੋਂ ਅਸੀਂ ਡਾਕਟਰ ਇੱਥੇ ਜੁਆਇਨ ਕੀਤੇ ਸੀਗੇ, ਜਦੋਂ ਏਮਸ ਦੀ ਸ਼ੁਰੂਆਤ ਹੋਈ ਸੀ, ਉਹਨਾਂ ਅ, ਡਾਕਟਰਾਂ ਚੋਂ ਇੱਕ ਹਾਂ ਤੇ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਸੀਗੇ, ਫਾਊਂਡਰ ਡਾਇਰੈਕਟਰ ਡਾਕਟਰ ਡੀਕੇ ਸਿੰਘ, ਉਹਨਾਂ ਦੇ ਅ, ਜਿਹੜਾ ਮਾਰਗਦਰਸ਼ਨ ਦੇ ਵਿੱਚ ਅਸੀਂ ਦੋ ਹਜ਼ਾਰ ਇੱਕੀ ਤੋਂ ਇਹਦੀ ਸ਼ੁਰੂਆਤ, ਇਹਦੇ ਜਿਹੜੇ ਕਾਗਜ਼ ਭਰਨ ਦੀ ਸ਼ੁਰੂਆਤ, ਲਾਇਸੈਂਸ ਲੈਣ ਦੀ ਸ਼ੁਰੂਆਤ ਕਰ ਦਿੱਤੀ ਸੀ ਤੇ ਆਫੀਸ਼ੀਅਲੀ ਸਾਨੂੰ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਸੀਗਾ, ਮਈ ਦੇ ਵਿੱਚ ਸਾਨੂੰ ਇਹਦਾ ਅਫੀਸ਼ੀਅਲ ਲਾਇਸੈਂਸ ਜਿਹੜਾ ਹੁੰਦਾ ਹੈ from the Government of Punjab, Director Research Medical Education Office ਤੋਂ ਸਾਨੂੰ ਮਿਲਿਆ ਕਿਡਨੀ ਟ੍ਰਾਂਸਪਲਾਂਟ ਕਰਨ ਵਾਸਤੇ। ਤੇ ਅਸੀਂ ਉਹ ਲਾਇਸੈਂਸ ਮਿਲਣ ਤੋਂ ਬਾਅਦ ਜਿਹੜੀਆਂ ਸਾਡੀਆਂ ਅ, ਬੁਨਿਆਦੀ ਜਿਹੜੀਆਂ ਜ਼ਰੂਰਤਾਂ ਨੇ, ਜਿਹਦੇ ਵਿੱਚ ਕਿਡਨੀ ਟ੍ਰਾਂਸਪਲਾਂਟ ਲਾਇਸੈਂਸ ਜਿਹੜਾ ਅ, ਮਿਲਣ ਤੋਂ ਬਾਅਦ ਜਿਹੜਾ ਕਿਡਨੀ ਟ੍ਰਾਂਸਪਲਾਂਟ ਦਾ ਆਈਸੀਯੂ ਹੁੰਦਾ ਹੈ, ਡਾਇਲਿਸਿਸ ਫੈਸਿਲਿਟੀਆਂ ਹੁੰਦੀਆਂ ਨੇ, ਪਲੱਸ ਕਿਡਨੀ ਟ੍ਰਾਂਸਪਲਾਂਟ ਕਰਨ ਲਈ ਜਿਹੜੇ ਆਪਰੇਸ਼ਨ ਥੀਏਟਰ ਹੁੰਦੇ ਨੇ, ਉਹਨਾਂ ਦੀ ਜਿਹੜੇ ਔਜ਼ਾਰ ਹੁੰਦੇ ਨੇ, ਜਿਹਦੇ ਵਿੱਚ ਲੈਪਰੋਸਕੋਪਿਕ ਇਨਸਟਰੂਮੈਂਟਸ ਆ ਜਾਂਦੇ ਨੇ, ਓਪਨ ਸਰਜਰੀ ਇਨਸਟਰੂਮੈਂਟਸ ਆ ਜਾਂਦੇ ਨੇ, ਅਸੀਂ ਇਹ ਸਭ ਦੀ ਬੁਨਿਆਦੀ ਸੁਵਿਧਾਵਾਂ ਨੂੰ ਪ੍ਰੋਪਰਲੀ ਇੱਕ ਜਗ੍ਹਾ ਅਲਾਈਨ ਕਰਕੇ ਅਸੀਂ ਆਪਣੇ ਇਸ ਖੇਤਰ ਦਾ PGI ਚੰਡੀਗੜ੍ਹ ਤੋਂ ਬਾਅਦ ਪਹਿਲਾ ਟ੍ਰਾਂਸਪਲਾਂਟ ਮਾਲਵਾ ਖੇਤਰ ਦਾ ਛੇ ਮਾਰਚ ਦੋ ਹਜ਼ਾਰ ਪੱਚੀ ਨੂੰ ਅਸੀਂ ਕੀਤਾ, ਜਿਸ ਦੇ ਵਿੱਚ ਇੱਕ ਚੌਵੀ ਸਾਲ ਦੇ ਅ, ਲੜਕੇ ਨੂੰ ਉਹਨਾਂ ਦੀ ਮਾਤਾ ਜੀ ਦੁਆਰਾ ਗੁਰਦਾ ਦਿੱਤਾ ਗਿਆ ਐਂਡ ਦੋਨੋਂ ਡੋਨਰ ਤੇ ਰੈਸੀਪੀਐਂਟ ਖੁਸ਼ੀ-ਖੁਸ਼ੀ ਔਰ ਫਿਟ ਹਾਲਤ ਦੇ ਵਿੱਚ ਘਰ ਗਏ ਔਰ ਹੁਣ ਵੀ ਫੋਲੋ ਅਪ ਦੇ ਵਿੱਚ ਜਿਹੜਾ ਰੈਸੀਪੀਐਂਟ ਹੈ, ਉਹ ਬਹੁਤ ਅੱਛਾ ਪਰਫਾਰਮ ਕਰ ਰਿਹਾ ਹੈਲਥ ਪੁਆਇੰਟ ਆਫ View ਦੇ ਨਾਲ।
ਜੀ ਸਰ, ਹੁਣ ਤੱਕ ਜਿਹੜਾ ਕਿੰਨੇ ਮਰੀਜ਼ਾਂ ਦਾ ਜਿਹੜਾ ਆਪਰੇਸ਼ਨ?
ਜਿਸ ਤਰ੍ਹਾਂ ਮੈਂ ਦੱਸਿਆ ਕਿ ਜਦੋਂ ਵੀ ਕਿਸੇ ਨਵੇਂ ਇੰਸਟੀਚਿਊਟ ਦੇ ਵਿੱਚ ਕਿਡਨੀ ਟ੍ਰਾਂਸਪਲਾਂਟ ਦੀ ਸ਼ੁਰੂਆਤ ਹੁੰਦੀ ਹੈ, ਤਾਂ ਜਿਹੜਾ ਪਹਿਲਾ ਲਾਇਸੈਂਸ ਉਹਦੇ ਲਈ ਮਿਲਦਾ ਹੈ, ਉਹ ਇੱਕ ਸਾਲ ਵਾਸਤੇ ਹੁੰਦਾ ਹੈ, ਜਿਹਨੂੰ ਆਪਾਂ ਕੱਚਾ ਲਾਇਸੈਂਸ ਕਹਿ ਦਿੰਦੇ ਆ। ਉਹ ਇੱਕ ਲਾਇਸੈਂਸ ਇੱਕ ਸਾਲ ਵਾਸਤੇ ਸਾਨੂੰ ਮਿਲਿਆ ਸੀਗਾ ਔਰ ਉਹਦੇ ਵਿੱਚ ਫਿਲਹਾਲ ਅਸੀਂ ਫਸਟ ਕੇਸ ਕੀਤਾ, ਇੱਕ ਕੇਸ ਹੀ ਕੀਤਾ, ਬਟ ਉਹ ਲਾਇਸੈਂਸ ਹੁਣ ਅਗਲੀ ਵਾਰ ਜਿਹੜਾ ਸਾਡਾ ਰੀਨਿਊਅਲ ਸਟੇਜ ਤੇ ਹੈ, ਰੀਨਿਊ ਹੋਣ ਲਈ ਗਿਆ ਹੈ, ਇੱਕ ਦੋ ਦਿਨ ਚ ਆ ਜਾਏਗਾ, ਉਹ ਫਿਰ ਪੰਜ ਸਾਲ ਵਾਸਤੇ ਲਾਇਸੈਂਸ ਆ ਰਿਹਾ ਹੈ। ਔਰ ਪਾਈਪਲਾਈਨ ਦੇ ਵਿੱਚ ਇਹ ਤਾਂ ਇੱਕ ਉਹ ਵਾਲਾ ਕੇਸ ਹੈ ਜਿਹੜਾ ਅਸੀਂ ਪਰਫਾਰਮ ਕੀਤਾ। ਇਹਦੇ ਨਾਲ ਵੇਟਿੰਗ ਲਿਸਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਪੈਂਤੀ ਮਰੀਜ਼ ਇਹੋ ਜਿਹੇ ਨੇ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਖੜੇ ਨੇ ਔਰ ਉਹਨਾਂ ਦੇ ਵਿੱਚੋਂ ਦਸ ਮਰੀਜ਼ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਸਾਰੀਆਂ ਲੀਗਲ ਫਾਰਮੈਲਿਟੀਆਂ ਪੂਰੀਆਂ ਹੋ ਗਈਆਂ, ਕਿਉਂਕਿ ਕਿਡਨੀ ਟ੍ਰਾਂਸਪਲਾਂਟ ਜਿਹੜਾ ਆਪਾਂ ਨੂੰ ਲਾਇਸੈਂਸ ਮਿਲਿਆ ਹੈ, ਉਹ ਹੈ ਲਾਈਵ ਆਰਗਨ ਟ੍ਰਾਂਸਪਲਾਂਟ ਦਾ ਲਾਇਸੈਂਸ। ਇਹਦੇ ਵਿੱਚ ਕੋਈ ਵੀ ਬਲੱਡ ਰਿਲੇਟਿਵ ਬੰਦਾ ਹੀ ਆਪਣੇ ਜਿਹੜੇ ਰਿਲੇਟਿਵ ਨੂੰ ਅਹ, ਜਿਹੜਾ ਹੈ ਗੁਰਦਾ ਦੇ ਸਕਦਾ ਹੈ। ਤੇ ਉਹਦੇ ਵਾਸਤੇ ਕਈ ਤਰ੍ਹਾਂ ਦੀਆਂ, ਲਾਇਸੈਂਸ ਮਿਲਣ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਐਫੀਡੇਵਿਟਸ ਔਰ ਕਈ ਤਰ੍ਹਾਂ ਦੀਆਂ ਲੀਗਲ ਕਲੀਅਰੈਂਸ ਲੈਣੀਆਂ ਹੁੰਦੀਆਂ ਨੇ।
ਪੁਲਿਸ ਡਿਪਾਰਟਮੈਂਟ ਵੱਲੋਂ, ਡਿਪਟੀ ਕਮਿਸ਼ਨਰੇਟ ਵੱਲੋਂ, ਪਲੱਸ ਸਿਵਲ ਸਰਜਨ ਦੇ ਵੱਲੋਂ। ਉਹ ਸਾਰੀਆਂ ਫਾਰਮੈਲਿਟੀਜ਼ ਆਪਣੇ ਇਸ ਖੇਤਰ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ, ਉਹ ਗਵਰਨਮੈਂਟ ਮੈਡੀਕਲ ਕਾਲਜ ਫਰੀਦਕੋਟ ਵਿਖੇ ਹੁੰਦੀਆਂ ਨੇ। ਉਹਨਾਂ ਦੀ ਕਮੇਟੀ ਬਣਦੀ ਹੈ, ਆਥੋਰਾਈਜੇਸ਼ਨ ਕਮੇਟੀ। ਉਸ ਆਥੋਰਾਈਜੇਸ਼ਨ ਕਮੇਟੀ ਨੇ ਪੈਂਤੀ ਮਰੀਜ਼ਾਂ ਚੋਂ ਦਸ ਮਰੀਜ਼ਾਂ ਦੀ ਕਲੀਅਰੈਂਸ ਵੀ ਦੇ ਦਿੱਤੀ ਹੈ ਔਰ ਇਹ ਮੈਂ ਕਹਾਂਗਾ ਕਿ ਅਗਲੇ ਇੱਕ ਦੋ ਮਹੀਨਿਆਂ ਦੇ ਵਿੱਚ ਜਿਹੜੇ ਬਾਕੀ ਪੇਸ਼ੈਂਟਸ ਨੇ, ਉਹ ਅਸੀਂ ਕਿਡਨੀ ਟ੍ਰਾਂਸਪਲਾਂਟ ਕਰਾਂਗੇ ਔਰ ਅਗਲੇ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਇਹ ਟ੍ਰਾਂਸਪਲਾਂਟ ਜਿਹੜਾ ਹੈ, ਇੱਕ ਤਰ੍ਹਾਂ ਦੀ ਇੱਕ ਰੂਟੀਨ ਸਰਜਰੀ ਬਣ ਕੇ ਸਾਹਮਣੇ ਆਏਗਾ ਆਪਣੇ ਯੂਰੋਲੋਜੀ ਔਰ ਨੈਫਰੋਲੋਜੀ ਡਿਪਾਰਟਮੈਂਟ ਦੇ ਵਿੱਚ।
ਉਹ ਡਾਕਟਰ ਸਾਹਿਬ, ਇੱਕ ਜਿਹੜੇ ਕਿਡਨੀ ਟ੍ਰਾਂਸਪਲਾਂਟ ਦੀ ਗੱਲ ਕਰੀਏ, ਇੱਕ ਆਪਾਂ ਕਹਿ ਦਿੰਦੇ ਵੀ ਇੱਕ ਡੈੱਡ ਬੋਡੀ ਹੈ ਜਿਹੜੀ ਉਸ ਦੀ ਬਦਲੀ ਜਾਂਦੀ ਹੈ ਜਾਂ ਪੇਸ਼ੈਂਟ ਦੇ ਵੀ ਹੁੰਦਾ ਕਿ ਆਪਣਾ ਕੋਈ ਅਹ, ਜਿਹੜਾ ਪੇਸ਼ੈਂਟ ਹੁੰਦਾ ਗਾ, ਉਹਨਾਂ ਦੇ ਕੋਈ ਇਫੈਕਟਿਵ ਰਿਸ਼ਤੇਦਾਰ ਹੁੰਦਾ, ਉਧਰ ਪਾਸੇ।
ਜੀ, ਦੋ ਤਰ੍ਹਾਂ ਦੇ ਕਿਡਨੀ ਟ੍ਰਾਂਸਪਲਾਂਟ ਹੁੰਦੇ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ। ਇੱਕ ਹੁੰਦਾ ਲਾਈਵ ਆਰਗਨ। ਇਹਦੇ ਵਿੱਚ ਹੁੰਦਾ ਹੈ ਕਿ ਇੱਕ ਮਰੀਜ਼ ਜਿਹਦਾ ਗੁਰਦਾ ਫੇਲ ਹੈਗਾ, ਡਾਇਲਿਸਿਸ ਤੇ ਹੈ ਉਹ ਪੇਸ਼ੈਂਟ, ਉਹ ਦਾ ਕੋਈ ਰਿਲੇਟਿਵ, ਜਾਂ ਤਾਂ ਬਲੱਡ ਰਿਲੇਟਿਵ ਜਿਹਦੇ ਵਿੱਚ ਮਾਂ ਬਾਪ, ਬ੍ਰਦਰ ਸਿਸਟਰ ਹੋ ਗਏ, ਜਿਹਨੂੰ ਆਪਾਂ ਫਸਟ ਡਿਗਰੀ ਰਿਲੇਟਿਵ ਕਹਿ ਦਿੰਦੇ ਆ, ਜਾਂ ਫਿਰ ਸੈਕੰਡ ਡਿਗਰੀ ਜਿਹਦੇ ਵਿੱਚ ਕਜ਼ਨਸ ਆ ਜਾਂਦੇ ਨੇ, ਤਾਏ ਦੇ ਚਾਚੇ ਦੇ ਬੇਟੇ, ਜਾਂ ਫਿਰ ਵਾਈਫ ਆ ਜਾਂਦੀ ਹੈ, ਜਾਂ ਜਾਂ ਅੱਜ ਦੀ ਡੇਟ ਦੇ ਵਿੱਚ ਗਵਰਨਮੈਂਟ ਦੀਆਂ ਕੁਝ ਨਵੀਆਂ ਗਾਈਡਲਾਈਨਸ ਜਿਹਦੇ ਵਿੱਚ ਦਾਦਾ ਦਾਦੀ ਤੇ ਜਿਹਨੂੰ ਆਪਾਂ ਕਹਿੰਦੇ ਸੈਕੰਡ ਡਿਗਰੀ ਕਜ਼ਨਸ ਤੋਂ ਬਲੱਡ ਰਿਲੇਸ਼ਨ ਹੋਣਾ ਉਹਦੇ ਵਿੱਚ ਜ਼ਰੂਰੀ ਹੈ, ਲੀਗਲੀ ਜ਼ਰੂਰੀ ਹੈ ਉਹਦੇ ਵਿੱਚ।
ਜ਼ਰੂਰੀ।
ਦੂਸਰਾ ਹੁੰਦਾ ਹੈ ਕੈਡਾਵਰਿਕ ਡੋਨਰ। ਕੈਡਾਵਰਿਕ ਡੋਨਰ ਦਾ ਮਤਲਬ ਹੈ ਕਿ ਕੋਈ ਯੰਗ ਲੜਕਾ ਜਾਂ ਲੜਕੀ ਦਾ ਐਕਸੀਡੈਂਟ ਹੁੰਦਾ ਹੈ, ਉਹਦਾ ਜਿਹਨੂੰ ਕਹਿ ਦਿੰਦੇ ਆ ਕਿ ਇੰਨਾ ਮੇਜਰ ਐਕਸੀਡੈਂਟ ਹੁੰਦਾ ਹੈ ਕਿ ਉਹ ਪੇਸ਼ੈਂਟ ਜਿਹੜਾ ਹੈ ਬ੍ਰੇਨ ਡੈਡ ਹੋ ਜਾਂਦਾ ਹੈ, ਪਰ ਉਹਦਾ ਹਾਰਟ ਚੱਲਦਾ ਰਹਿੰਦਾ ਹੈ। ਉਹ ਬ੍ਰੇਨ ਡੈਡ ਪੇਸ਼ੈਂਟ ਦਾ ਉਹਨਾਂ ਦੀ ਜਿਹੜੀ ਫੈਮਿਲੀ ਜੇ ਕੰਸੈਂਟ ਕਰਦੀ ਹੈ ਤਾਂ ਉਹ ਆਰਗਨ ਡੋਨੇਟ ਕਰਦਾ, ਜਿਹਦੇ ਵਿੱਚ ਕਿਡਨੀ ਇੱਕ ਆਰਗਨ ਹੈ, ਉਸ ਤੋਂ ਇਲਾਵਾ ਲਿਵਰ ਹੋ ਗਿਆ, ਹਾਰਟ ਹੋ ਗਿਆ, ਕੋਰਨੀਆ ਹੋ ਗਿਆ। ਸੋ ਇੱਕ ਮਰੀਜ਼ ਜਿਹੜਾ ਹੈ, ਉਹ ਅੱਠ ਤਰ੍ਹਾਂ ਦੇ ਆਰਗਨ ਡੋਨੇਟ ਕਰ ਸਕਦਾ ਹੈ। ਉਹ ਜਦੋਂ ਡੋਨੇਸ਼ਨ ਕਰਦੇ ਆ, ਉਹਦੇ ਵਿੱਚ ਫਿਰ ਆਪਾਂ ਉਹਨੂੰ ਕੈਡਾਵਰ ਡੋਨਰ ਕਹਿ ਦਿੰਦੇ ਆ। ਸਭ ਤੋਂ ਪਹਿਲਾਂ ਜਦੋਂ ਵੀ ਲਾਇਸੈਂਸ ਮਿਲਦਾ ਹੈ, ਉਹਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਇੱਕ ਸਾਲ ਲਈ ਕੱਚਾ ਲਾਇਸੈਂਸ ਮਿਲਦਾ ਹੈ। ਉਹ ਲਾਇਸੈਂਸ ਜਿਹੜਾ ਹੁੰਦਾ, ਉਹ ਸਿਰਫ ਲਾਈਵ ਆਰਗਨ, ਜਿਹਦੇ ਵਿੱਚ ਆਪਾਂ ਰਿਸ਼ਤੇਦਾਰਾਂ ਤੋਂ ਹੀ ਕਿਡਨੀ ਲੈ ਸਕਦੇ ਹਾਂ, ਆਪਰੇਸ਼ਨ ਕਰ ਸਕਦੇ ਹਾਂ। ਹੁਣ ਜਿਹੜਾ ਅਗਲੇ ਪੰਜ ਸਾਲ ਵਾਸਤੇ ਸਾਡਾ ਲਾਇਸੈਂਸ ਰੀਨਿਊ ਹੋ ਕੇ ਆ ਰਿਹਾ ਹੈ ਏਮਸ ਬਠਿੰਡਾ ਦਾ, ਉਹਦੇ ਵਿੱਚ ਸਾਨੂੰ ਲਾਈਵ ਦੇ ਨਾਲ ਨਾਲ ਅਸੀਂ ਕੈਡਾਵਰ ਵਾਲਾ ਲਾਇਸੈਂਸ ਵੀ ਮਿਲੇਗਾ ਤੇ ਉਸ ਤੋਂ ਬਾਅਦ ਅਸੀਂ ਆਪਣੇ ਇੱਥੇ ਜਿਹੜੇ ਐਮਰਜੈਂਸੀ ਸਾਡੇ ਬ੍ਰੇਨ ਡੈਡ ਪੇਸ਼ੈਂਟਸ ਆਉਂਦੇ ਨੇ, ਉਹਨਾਂ ਦਾ ਅਸੀਂ ਕਿਡਨੀ ਟ੍ਰਾਂਸਪਲਾਂਟ ਵਾਸਤੇ ਆਪਰੇਸ਼ਨ ਕਰ ਪਾਵਾਂਗੇ।
ਜੀ ਡਾਕਟਰ ਸਾਹਿਬ, ਤੁਹਾਨੂੰ ਇਹੀ ਹੋਇਆ ਵੀ ਕਈ ਵਾਰੀ ਹੁੰਦਾ ਹੈਗਾ ਵੀ ਇਹ ਜਿਹੇ ਹਾਲਾਤ ਹੁੰਦੇ ਆ ਵੀ ਉਹਨਾਂ ਰਿਸ਼ਤੇਦਾਰ ਉਹਨਾਂ ਨੂੰ ਨਹੀਂ ਦਿੰਦਾ ਗਾ, ਉਹ ਲਾਈਫ ਤੋਂ ਅਧੂਰਾ ਹੀ ਬੰਦਾ ਚਲਾ ਜਾਂਦਾ ਹੈਗਾ।
ਜੀ।
ਕੋਈ ਏਦਾਂ ਦਾ ਕੋਈ ਹੋ ਹੋ ਸਕਦਾ ਵੀ ਲੋੜ ਪੈਂਦਾ ਜਦੋਂ ਜਦੋਂ ਕੋਈ ਹੋਵੇ ਪੇਸ਼ੈਂਟ ਨੂੰ ਬਚਾ- ਬਚਾਉਣਾ ਵੀ ਹੁੰਦਾ ਛੋਟੀ ਉਮਰ ਦਾ।
ਇਹਦੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ, ਕੈਡਾਵਰ ਡੋਨਰ ਜਿਹੜਾ ਹੁੰਦਾ, ਉਹਦੇ ਵਿੱਚ ਇੱਕ ਰਜਿਸਟਰੀ ਬਣਦੀ ਹੈ, ਉਹਨੂੰ ਆਪਾਂ ਕਹਿ ਦਿੰਦੇ ਆ ਟ੍ਰਾਂਸਪਲਾਂਟ ਰਜਿਸਟਰੀ। ਤੇ ਜਦੋਂ ਹੁਣ ਸਪੋਜ਼ ਕਰੋ ਇੱਕ ਪੇਸ਼ੈਂਟ ਆਇਆ, ਉਹਨੇ ਆਇਆ ਕਿ ਮੇਰੇ ਕੋਲ ਮੇਰੀ ਡਾਇਲਿਸਿਸ ਚੱਲ ਰਹੀ ਹੈ ਪਰ ਮੇਰੇ ਕੋਲ ਕੋਈ ਡੋਨਰ ਨਹੀਂ ਹੈ, ਤਾਂ ਉਹ ਉਸ ਰਜਿਸਟਰੀ ਦੇ ਵਿੱਚ ਆਪਣਾ ਨਾਮ ਐਂਟਰ ਕਰਾ ਦੇਗਾ। ਇਸ ਤਰ੍ਹਾਂ ਹੀ ਇੱਕ ਲਿਸਟ ਬਣ ਜਾਂਦੀ ਹੈ। ਉਹ ਲਿਸਟ ਦੇ ਵਿੱਚ ਜਦੋਂ ਸਾਡੇ ਕੋਲ ਕੋਈ ਇਹੋ ਜਿਹਾ ਪੇਸ਼ੈਂਟ ਆਂਦਾ ਹੈ, ਤਾਂ ਅਸੀਂ ਫਿਰ ਉਹ ਲਿਸਟ ਦੇ ਵਿੱਚੋਂ, ਕਿਉਂਕਿ ਇੱਕ ਪੇਸ਼ੈਂਟ ਤੋਂ ਦੋ ਗੁਰਦੇ ਨਿਕਲਦੇ ਨੇ, ਸੋ ਉਸ ਲਿਸਟ ਚੋਂ ਆਪਾਂ ਅੱਠ ਤੋਂ ਨੌਂ ਪੇਸ਼ੈਂਟਸ ਨੂੰ ਕਾਲ ਕਰਦੇ ਹਾਂ। ਉਹਨਾਂ ਦੇ ਫਰੈਸ਼ ਟੈਸਟ, ਪਹਿਲਾਂ ਵੀ ਅਸੀਂ ਫਾਈਲਾਂ ਬਣਾ ਕੇ ਰੱਖੀਆਂ ਹੁੰਦੀਆਂ ਨੇ, ਫਿਰ ਉਹਨਾਂ ਦੇ ਫਰੈਸ਼ ਟੈਸਟ ਕਰਵਾਉਂਦੇ ਹਾਂ ਤੇ ਉਹਦੇ ਵਿੱਚੋਂ ਵੀ ਅਸੀਂ, ਜਿਸ ਤਰ੍ਹਾਂ ਤੁਸੀਂ ਕਿਹਾ ਨਾ ਕਿ ਸਪੋਜ਼ ਕਰੋ ਕਿ ਦਸ ਪੇਸ਼ੈਂਟ ਅਸੀਂ ਬੁਲਾਏ, ਉਹਦੇ ਵਿੱਚੋਂ ਕੁਝ ਯੰਗ ਨੇ, ਕੁਝ ਓਲਡ ਨੇ, ਤੇ ਉਹਨੂੰ ਅਸੀਂ ਟਰਾਇਜ ਪਾਲਿਸੀ ਕਹਿੰਦੇ ਹਾਂ।
ਔਰ
ਅਸੀਂ ਉਹਦੇ ਵਿੱਚੋਂ ਜਿਹੜੇ ਦੋ ਪੇਸ਼ੈਂਟ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਏਗਾ ਉਹ ਗੁਰਦਾ ਮਿਲਣ ਦਾ, ਜਾਂ ਕੋਈ ਯੰਗ ਬੱਚੀ ਹੈ ਜਿਹਦਾ ਅਜੇ ਪੂਰਾ ਉਮਰ ਪਈ ਹੈ, ਜੋ ਯੰਗ ਬੱਚਾ ਹੈ, ਇੱਕ ਜੇ ਬਜ਼ੁਰਗ ਨੇ ਸੱਤਰ ਸਾਲ ਦੇ, ਉਹਨਾਂ ਦੇ ਕੰਪੈਰੀਟਿਵਲੀ ਜੇ ਕੋਈ ਪੱਚੀ ਸਾਲ ਦਾ ਲੜਕਾ ਹੈ, ਤਾਂ ਅਸੀਂ ਉਹਨੂੰ ਪਹਿਲਾਂ ਪ੍ਰੈਫਰੈਂਸ ਦੇਵਾਂਗੇ ਕਿਉਂਕਿ ਉਹਨੇ ਅਜੇ ਸਾਰੀ ਜ਼ਿੰਦਗੀ ਦੇਖਣੀ ਹੈ। ਸੋ ਉਸ ਪਾਲਿਸੀ ਦੇ ਨਾਲ ਜਿਹੜਾ ਹੈ ਲੀਗਲੀ ਚੱਲਦੇ ਹੋਏ ਉਹਦੇ ਨਾਲ ਅਸੀਂ ਫਿਰ ਜਿਹੜੇ ਵੀ ਦੋ ਮੋਸਟ ਸੂਟੇਬਲ ਡੋਨਰ ਨੇ ਉਹਨਾਂ ਨੂੰ ਸਿਲੈਕਟ ਕਰਾਂਗੇ। ਤੇ ਇਹ ਜਿਹੜੀ ਰਜਿਸਟਰੀ ਹੁੰਦੀ ਹੈ, ਇਹ ਸਿਰਫ ਏਮਸ ਬਠਿੰਡਾ 'ਚ ਨਹੀਂ, ਇਹ ਨੋਟੋ, ਨੈਸ਼ਨਲ ਆਰਗਨ ਟ੍ਰਾਂਸਪਲਾਂਟ ਆਰਗੇਨਾਈਜੇਸ਼ਨ ਹੈ ਭਾਰਤ ਸਰਕਾਰ ਦੀ, ਉਹਦੀ ਵੈਬਸਾਈਟ ਦੇ ਉੱਤੇ ਰਜਿਸਟਰੀ ਹੁੰਦੀ ਹੈ। ਇਹ ਕੋਈ ਛੁਪੀ ਹੋਈ ਰਜਿਸਟਰੀ ਨਹੀਂ ਹੈ। ਇਹ ਪੇਸ਼ੈਂਟ ਕੋਈ ਵੀ ਬੰਦਾ ਇਹਨੂੰ ਵੈਬਸਾਈਟ ਤੇ ਜਾ ਕੇ ਐਕਸੈਸ ਕਰ ਸਕਦਾ ਹੈ ਔਰ ਇਹ ਬਿਲਕੁਲ ਟਰਾਂਸਪੇਰੈਂਟ ਪ੍ਰੋਸੈਸ ਹੈ। ਇਦਾਂ ਨਹੀਂ ਹੈ ਕਿ ਕਿਸੇ ਨੂੰ ਫੇਵਰ ਕਰਤਾ, ਕਿਸੇ ਨੂੰ ਨਹੀਂ ਕਰਤਾ। ਸੋ ਇਹ ਇੱਕ ਰਜਿਸਟਰੀ ਹੈ, ਜਿਹਦੇ ਕੋਲ ਨਹੀਂ ਡੋਨਰ ਹੈ ਉਹ ਰਜਿਸਟਰੀ 'ਚ ਆਪਣਾ ਐਂਟਰ ਕਰਾ ਸਕਦਾ ਨਾਮ ਔਰ ਜਲਦੀ ਤੋਂ ਜਲਦੀ ਉਹਦੀ ਵਾਰੀ ਜਦੋਂ ਆਏਗੀ ਤਾਂ ਉਹਨੂੰ ਇਹਦਾ ਬੈਨੀਫਿਟ ਹੋ ਸਕਦਾ।
ਜੀ ਡਾਕਟਰ ਸਾਹਿਬ, ਕਿਡਨੀ ਦੇ ਹੁਣ ਤੱਕ ਪ੍ਰੋਗਰਾਮ ਤੁਸੀਂ ਲੈ ਕੇ
ਦੇਖੋ, ਅਸੀਂ ਏਮਸ ਬਠਿੰਡਾ ਦੇ ਵਿੱਚ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਆਇਆ ਸੀ ਔਰ ਦੋ ਹਜ਼ਾਰ ਉੱਨੀ ਤੇਈ ਦਸੰਬਰ ਨੂੰ ਜਦੋਂ ਓਪੀਡੀ ਸ਼ੁਰੂ ਹੋਈ ਸੀ ਏਮਸ ਦੀ, ਤੇ ਯੂਰੋਲੋਜੀ ਡਿਪਾਰਟਮੈਂਟ ਉਹਦੇ ਵਿੱਚ ਪਹਿਲਾ ਡਿਪਾਰਟਮੈਂਟ ਸੀ, ਤੇਰਾਂ ਡਿਪਾਰਟਮੈਂਟ ਆ ਜੋ ਇਹਨਾਂ ਦੀ ਓਪੀਡੀ ਸ਼ੁਰੂ ਹੋਈ ਸੀ। ਫਿਰ ਅਗਲੇ ਦੋ ਸਾਲਾਂ 'ਚ ਨੈਫਰੋਲੋਜੀ ਡਿਪਾਰਟਮੈਂਟ ਆਪਣੇ ਇੱਥੇ ਸ਼ੁਰੂ ਹੋਇਆ, ਜਿਹਦੇ ਵਿੱਚ ਹੁਣ ਤੱਕ ਡਾਇਲਿਸਿਸ ਸ਼ੁਰੂ ਹੋਈਆਂ। ਤੇ ਜਦੋਂ ਇਹ ਤਿੰਨ ਸਾਲ ਇਹਨੂੰ ਕੰਪਲੀਟ ਹੋਏ ਡਾਇਲਿਸਿਸ ਹੁੰਦਿਆਂ ਨੂੰ, ਤੇ ਫਿਰ ਅਸੀਂ ਆਲਰੇਡੀ ਯੂਰੋਲੋਜੀ ਆਪਰੇਸ਼ਨਸ ਤਾਂ ਅਸੀਂ ਕਰ ਹੀ ਰਹੇ ਸੀ ਸਾਰੇ, ਜਿਹਦੇ ਵਿੱਚ ਸਾਰੇ ਲੈਪਰੋਸਕੋਪੀ ਔਰ ਕਿਡਨੀ ਸਟੋਨਸ ਔਰ ਜਿਸ ਤਰ੍ਹਾਂ ਦੇ ਵੀ ਯੂਰੋਲੋਜੀ ਕੈਂਸਰ, ਕਿਡਨੀ ਕੈਂਸਰਸ ਹੋ ਗਈਆਂ, ਪ੍ਰੋਸਟੇਟ ਕੈਂਸਰ, ਹਰ ਤਰ੍ਹਾਂ ਦੇ ਪੇਸ਼ੈਂਟਸ ਨੂੰ ਅਸੀਂ ਡੀਲ ਕਰ ਰਹੇ ਹਾਂ। ਤੇ ਜਦੋਂ ਸਾਡੀ ਡਾਇਲਿਸਿਸ ਫੈਸਿਲਿਟੀ ਸ਼ੁਰੂ ਹੋਈ, ਅਸੀਂ ਫਿਰ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਤੋਂ ਬਾਅਦ ਅਸੀਂ ਕਿਡਨੀ ਟ੍ਰਾਂਸਪਲਾਂਟ ਪ੍ਰੋਗਰਾਮ ਵੱਲ ਨੂੰ ਆਪਣਾ ਪੈਰ ਵਧਾਇਆ ਔਰ ਇਹ 'ਚ ਬਹੁਤ ਵੱਡਾ ਯੋਗਦਾਨ ਸਾਡੇ founder director doctor D K Singh sir ਦਾ ਸੀ, ਕਿ ਉਹਨਾਂ ਦੀ ਵਿਜ਼ਨ ਸੀ ਕਿ ਆਪਾਂ ਕਿਡਨੀ ਟ੍ਰਾਂਸਪਲਾਂਟ। ਔਰ ਮੈਂ ਇੱਥੇ ਦੱਸਣਾ ਚਾਹੂੰਗਾ ਕਿ ਸਾਡੇ ਨਾਲ ਜਿਹੜੇ ਏਮਸ ਆਲ ਇੰਡੀਆ ਸ਼ੁਰੂ ਹੋਏ ਨੇ, ਉਹਦੇ ਵਿੱਚੋਂ ਏਮਸ ਬਠਿੰਡਾ ਪਹਿਲੇ ਏਮਸ ਚੋਂ ਆ ਜਿਹਦੇ ਵਿੱਚ ਪਹਿਲੇ ਪੰਜ ਸਾਲ ਦੇ ਵਿੱਚ ਵਿੱਚ ਜਿਹੜਾ ਹੈ ਸ਼ੁਰੂਆਤ ਹੋਣ ਤੋਂ ਕਿਡਨੀ ਟ੍ਰਾਂਸਪਲਾਂਟ ਹੋਇਆ ਹੈ। ਔਰ ਰਿਸੋਰਸਿਸ ਅੱਜ ਦੀ ਡੇਟ 'ਚ ਪੂਰੇ ਨੇ ਕਿਡਨੀ ਟ੍ਰਾਂਸਪਲਾਂਟ ਵਾਸਤੇ। ਡਾਇਲਿਸਿਸ ਦੇ ਪੇਸ਼ੈਂਟਸ ਕਾਫੀ ਨੇ, ਡਾਇਲਿਸਿਸ ਪੇਸ਼ੈਂਟ ਜਿਹੜੇ ਹੁੰਦੇ ਨੇ ਉਹਨਾਂ ਚੋਂ ਹੀ ਕਿਡਨੀ ਟ੍ਰਾਂਸਪਲਾਂਟ ਦੇ ਪੇਸ਼ੈਂਟ ਨਿਕਲਦੇ ਨੇ। ਪੇਸ਼ੈਂਟਸ ਵਰਕਅਪ 'ਚ ਵੀ ਕਾਫੀ ਨੇ। ਸਾਡੇ ਕੋਲ ਸੁਵਿਧਾਵਾਂ ਜਿਹੜੀਆਂ ਨੇ ਅਤੇ ਆਧੁਨਿਕ ਨੇ, ਜਿਹੜੇ ਅਸੀਂ ਆਪਰੇਸ਼ਨ ਕਰਦੇ ਹਾਂ ਲੇਟੈਸਟ ਦੂਰਬੀਨ ਦੇ ਨਾਲ ਆਪਰੇਸ਼ਨ ਹੁੰਦੇ ਨੇ। ਸੋ ਟੈਕਨੋਲੋਜੀ ਵੀ ਹੈ, ਮੈਨ ਪਾਵਰ ਵੀ ਹੈ, ਅਸੀਂ ਐਕਸਪੀਰੀਅੰਸਡ ਹਾਂ, ਲਾਇਸੈਂਸ ਆਲਰੇਡੀ ਮਿਲਿਆ ਹੋਇਆ ਹੈ। ਨਵੀਂ ਚੀਜ਼ ਹੈ, ਨਵੇਂ ਆਪਰੇਸ਼ਨਸ ਕਿਡਨੀ ਟ੍ਰਾਂਸਪਲਾਂਟ ਦਾ ਲਾਇਸੈਂਸ ਮਿਲਣ ਤੋਂ ਬਾਅਦ ਸ਼ੁਰੂ ਹੋਏ ਨੇ। ਜਦੋਂ ਵੀ ਕੋਈ ਸ਼ੁਰੂਆਤ ਹੁੰਦੀ ਹੈ, ਇਨੀਸ਼ੀਅਲੀ ਥੋੜਾ ਸਲੋ ਚੱਲਦਾ ਹੈ ਪ੍ਰੋਗਰਾਮ, ਪਰ ਮੈਨੂੰ ਆਸ ਹੈ ਕਿ ਇੱਕ ਸਾਲ ਦੇ ਵਿੱਚ ਵਿੱਚ ਕਿਡਨੀ ਟ੍ਰਾਂਸਪਲਾਂਟ ਤੁਸੀਂ ਦੇਖੋਗੇ, ਜਿਸ ਤਰ੍ਹਾਂ PGI ਚੰਡੀਗੜ੍ਹ ਚੱਲ ਰਿਹਾ ਪ੍ਰੋਗਰਾਮ, ਇਹ ਇੱਕ ਤਰ੍ਹਾਂ ਦੀ ਰੈਗੂਲਰ ਸਰਜਰੀ ਹੋ ਕੇ ਨਿਕਲੇਗਾ, ਜਿਹਦੇ ਵਿੱਚ ਇਸ ਮਾਲਵਾ ਏਰੀਆ ਦੇ, ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਕਿ PGI ਤੋਂ ਬਾਅਦ ਇੱਕ ਪਹਿਲਾ ਸਰਕਾਰੀ ਇੰਸਟੀਚਿਊਟ ਆ ਮਾਲਵਾ ਰੀਜਨ 'ਚ, ਜਿਹਦੇ ਵਿੱਚ ਆਪਣਾ ਰਾਜਸਥਾਨ ਦਾ ਇਹ ਖੇਤਰ ਤੇ ਹਰਿਆਣਾ ਦਾ ਵੀ ਇਹ ਖੇਤਰ ਆ ਜਾਂਦਾ ਹੈ, ਜਿਹਦਾ ਲੋਕਾਂ ਨੂੰ ਬੈਨੀਫਿਟ ਹੋਏਗਾ ਕਿਡਨੀ ਟ੍ਰਾਂਸਪਲਾਂਟ ਸੁਵਿਧਾਵਾਂ ਦਾ। Thank you.